ਨਾਂ ਲਿਖੇ ਹੁੰਦੇ ਨੇ ਉੱਥੇ। ਜੇ ਟੂਟੀ ਲਾਈ ਉੱਥੇ ਨਾਂ ਲਿਖਤਾ, ਜੇ ਕੋਈ ਟੈਲ ਲਾਈ ਉੱਥੇ ਨਾਂ ਲਿਖਤਾ। ਉਹ ਦਾਨ ਤਾਂ ਜੇ ਤੂੰ ਸੱਜੇ ਹੱਥ ਨਾਲ ਕਰੇ, ਤੇਰੇ ਖੱਬੇ ਨੂੰ ਪਤਾ ਨਾ ਲੱਗੇ ਵੀ ਕੀ ਦਿੱਤਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਦਾਨ ਲੋਕਾਂ ਨੂੰ ਦਿਖਾਉਣ ਨੂੰ ਥੋੜੀ ਕਰਨਾ ਵੀ ਲੋਕ ਦੇਖਣ ਵੀ ਫਲਾਣਾ ਸਿੰਘ ਨੇ ਦਾਨ ਕੀਤਾ। ਦਾਨ ਤਾਂ ਗੁਪਤ ਹੁੰਦਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ। ਨੌਵੇਂ ਪਾਤਸ਼ਾਹ ਰੋਜ਼ ਕਹਿੰਦੇ ਆ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੇਫਲ ਜਾਤ ਤਿਹ ਜਿਉ ਕੌਂਚਰ ਇਸ਼ਨਾਨ। ਹਾਥੀ ਨੂੰ ਨਵਾ ਲਿਆ ਮਲ ਮਲ ਕੇ, ਜਦੋਂ ਆਇਆ ਮਿੱਟੀ 'ਚ ਤੇ ਚੱਕ ਕੇ ਸੁੰਡ ਮਿੱਟੀ ਉੱਤੇ ਪਾ ਲਈ। ਨੌਵੇਂ ਪਾਤਸ਼ਾਹ ਕਹਿੰਦੇ ਜਿਹੜੇ ਦਾਨ ਕਰਕੇ ਚਿਤਾਰਦੇ ਨੇ ਉਹ ਹਾਥੀ ਵਰਗੇ ਹੁੰਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆ ਦੇਖੋ ਪ੍ਰੀਤ, ਮੈਂ ਪ੍ਰੀਤ ਦੀ ਗੱਲ ਕਰਕੇ ਸਮਾਪਤੀ ਵੱਲ ਆ ਜਾਣਾ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਦੂਜੀ ਕੀਤੀ ਚੱਕ ਵੀ ਸੂਰਜ ਹੇਤ ਹੈ। ਇੱਕ ਚੱਕ ਵੀ ਪੰਛੀ ਹੈ, ਚੱਕ ਵੀ, ਚੱਕਵਾ ਤੇ ਚੱਕ ਵੀ। ਚਕੋਰ ਦੀ ਪ੍ਰੀਤੀ ਚੰਦ ਨਾਲ ਤੇ ਚੱਕਵੇ ਦੀ ਪ੍ਰੀਤੀ ਸੂਰਜ ਨਾਲ। ਮਰ ਕੇ ਡਿੱਗ ਪੈਂਦਾ ਟਾਹਣੀ ਤੋਂ, ਪਰ ਸੂਰਜ ਨਾਲ ਪ੍ਰੀਤ ਨਹੀਂ ਛੱਡਦਾ। ਚੱਕ ਵੀ ਸੂਰਜ ਹੇਤ ਹੈ ਮਿਲ ਹੋਣ ਸੁਖਾਲੇ, ਨੇਹੋ ਕਮਲ ਜਲ ਜਾਣੀਐ ਖਿੜ ਮੋਹ ਬਖਾਲੇ। ਕਮਲ ਦੇ ਫੁੱਲ ਦਾ ਪਿਆਰ ਹੈ ਪਾਣੀ ਨਾਲ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਨੇਹੋ ਕਮਲ ਜਲ ਜਾਣੀਐ ਖਿੜ ਮੋਹ ਬਖਾਲੇ। ਮੋਰ ਬਬੀਹੇ ਬੋਲਦੇ ਦੇਖ ਬੱਦਲ ਕਾਲੇ। ਮੋਰ ਦਾ ਪਿਆਰ ਹੈ ਬੱਦਲ ਨਾਲ। ਮੋਰ ਬੰਬੀਹੇ ਬੋਲਦੇ ਦੇਖ ਬੱਦਲ ਕਾਲੇ, ਨਾਰ ਭਤਾਰ ਪਿਆਰ ਹੈ ਮਾਂ ਪੁੱਤ ਸਮਾਲੇ। ਇਸਤਰੀ ਦਾ ਆਪਣੇ ਪਤੀ ਨਾਲ ਪ੍ਰੇਮ ਹੈ, ਮਾਂ ਦਾ ਆਪਣੇ ਪੁੱਤ ਨਾਲ ਪ੍ਰੇਮ ਹੈ। ਪਰ ਭਾਈ ਗੁਰਦਾਸ ਜੀ ਜਿਹੜੀ ਗੱਲ ਦੱਸਣੀ ਚਾਹੁੰਦੇ ਨੇ, ਅੱਜ ਮਹਾਂਪੁਰਸ਼ਾਂ ਦੇ ਲਈ ਆਪਾਂ ਬੈਠੇ ਹਾਂ ਪਿਆਰਿਓ। ਭਾਈ ਸਾਹਿਬ ਕਹਿੰਦੇ ਪ੍ਰੀਤੀਆਂ ਸਾਰੀਆਂ ਹੀ ਨੇ, ਸਤਿਕਾਰਯੋਗ ਨੇ, ਬੜੀਆਂ ਪਿਆਰ ਵਾਲੀਆਂ ਨੇ, ਪਰ ਇਹ ਇੱਕ ਅੰਗੀਆਂ ਤੇ ਇੱਕ ਪਾਸੜ ਪ੍ਰੀਤੀਆਂ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆ ਤੁਸੀਂ ਦੇਖਦੇ ਹੀ ਹੋ ਕਈ ਵਾਰੀ ਘਰ ਵਾਲਾ ਤੇ ਘਰ ਵਾਲੀ, ਘਰ ਵਾਲੀ ਤਾਂ ਬਹੁਤ ਪ੍ਰੇਮ ਵਿੱਚ ਤੇ ਘਰ ਵਾਲੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੇਰੀ ਘਰ ਵਾਲੀ ਕਿਤਨਾ ਪ੍ਰੇਮ ਦੇ ਵਿੱਚ ਹੈ, ਇਹ ਪਤਾ ਹੀ ਨਹੀਂ ਹੁੰਦਾ। ਮਾਂ ਤਾਂ ਬਹੁਤ ਪ੍ਰੇਮ ਕਰਦੀ ਹੈ, ਪੁੱਤ ਪ੍ਰੇਮ ਹੀ ਨਹੀਂ ਕਰਦਾ। ਇੱਕ ਅੰਗੀ ਪ੍ਰੀਤ ਹੈ ਨਾ। ਭਾਈ ਗੁਰਦਾਸ ਜੀ ਨੇ ਸਾਰੀਆਂ ਪ੍ਰੀਤਾਂ ਦਾ ਜ਼ਿਕਰ ਕੀਤਾ ਤੇ ਪਿਆਰਿਓ ਅਖੀਰ ਤੇ ਨਾ ਆ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਜ਼ਿਕਰ ਕਰਨ ਲੱਗੇ। ਕਹਿੰਦੇ ਮਹਾਪੁਰਸ਼ਾਂ ਦੀ ਪ੍ਰੀਤ, ਮਹਾਪੁਰਸ਼ਾਂ ਨੇ ਪ੍ਰੀਤ ਨੂੰ ਵੀ ਕਨਵਰਟ ਕਰ ਦਿੱਤਾ। ਦੁਨਿਆਵੀ ਪਿਆਰ ਹੈ ਜਿਹਦੇ ਵਿੱਚ ਵਿਕਾਰ ਨੇ, ਜਿਹਦੇ ਵਿੱਚ ਸਾਧ ਸੰਗਤ ਜੀ ਮਨ ਮੈਲਾ ਹੈ।
ਤੇ ਮਹਾਪੁਰਸ਼ਾਂ ਦਾ ਪਿਆਰ ਕੈਸਾ ਹੈ? ਕਹਿੰਦੇ ਪੀਰ ਮਰੀਦਾਂ ਪਿਰਹੜੀ। ਆ ਦਿਨਾਂ ਚ ਅਰਦਾਸ ਕਰਿਓ, ਜੇ ਸਿੰਘਾਂ ਦੀ ਨਿਭ ਗਈ ਕੀ ਪਤਾ ਆਪਣੀ ਵੀ ਨਿਭ ਜੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜੇ ਬਾਜਾਂ ਵਾਲੇ ਨੇ ਸਿੰਘਾਂ ਦੀ ਨਿਭਾ ਲਈ ਪਿਆਰਿਓ, ਕੈਸੀ ਪ੍ਰੀਤ। ਜੇ ਚਮਕੌਰ ਦੀ ਗੜ੍ਹੀ ਚੋਂ ਮਹਾਰਾਜ ਜਾਣ ਲੱਗੇ ਨੇ ਨਾ ਛੱਡ ਕੇ, ਤੇ ਜਗ੍ਹਾ ਕਲਗੀ ਭਾਈ ਸੰਗਤ ਸਿੰਘ ਦੇ ਸੀਸ ਤੇ ਲਾਤੀ ਮਹਾਰਾਜ ਨੇ। ਜਿਸ ਵੇਲੇ ਜਗ੍ਹਾ ਕਲਗੀ ਲਾਈ, ਮਹਾਰਾਜ ਕਹਿੰਦੇ ਵੀ ਤੂੰ ਤਾਂ ਸਾਡਾ ਹੀ ਰੂਪ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆ ਦੇਖ ਲਿਓ ਪਿਆਰਿਓ, ਪਤਾ ਹੈ ਉਹਨੂੰ ਵੀ ਸਵੇਰੇ ਮਰਨਾ ਹੈ, ਕੱਟ ਕੱਟ ਕੇ ਧੜ ਨਾਲੋਂ ਸਿਰ ਵੱਖਰਾ ਹੋਣਾ ਹੈ। ਤੇ ਬੁਰਜ ਦੇ ਵਿੱਚ ਬਹਿ ਗਿਆ ਕਲਗੀ ਲਾ ਕੇ, ਤੇ ਬਾਜਾਂ ਵਾਲੇ ਸਤਿਗੁਰਾਂ ਨੇ ਐਸਾ ਉੱਥੇ ਕੌਤਕ ਰਚਾਇਆ, ਜਿੱਧਰੋਂ ਆਵਾਜ਼ ਆਵੇ ਕਲਗੀਆਂ ਵਾਲਾ ਇੱਧਰ ਦੀ ਲੰਘ ਗਿਆ, ਕਲਗੀਆਂ ਵਾਲਾ ਇੱਧਰ ਦੀ ਲੰਘ ਗਿਆ, ਤੇ ਤਾੜੀ ਮਾਰ ਕੇ ਸਤਿਗੁਰ ਨਿਕਲੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਤਾ ਹੈ ਵੀ ਮਰ ਜਾਣਾ ਸਿੰਘਾਂ ਨੂੰ, ਪਤਾ ਹੈ ਵੀ ਜੀਵਨ ਮੁੱਕ ਜਾਣਾ, ਜੀਵਨ ਦਾ ਪੰਧ ਖਤਮ ਹੋ ਜਾਣਾ ਹੈ, ਪਰ ਬਾਜਾਂ ਵਾਲੇ ਸਤਿਗੁਰਾਂ ਵੱਲ ਦੇਖ ਕੇ ਕਹਿੰਦੇ ਜੇ ਕਲਗੀਆਂ ਵਾਲਿਆ ਲੱਖ ਜਨਮ ਵੀ ਮਿਲ ਜੇ ਤਾਂ ਵੀ ਤੇਰੇ ਉੱਤੋਂ ਦੀ ਕੁਰਬਾਨ ਹੋ ਜਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕੈਸੇ ਸਿੰਘ ਹੋਣਗੇ ਪਿਆਰਿਓ, ਕੀ ਪਤਾ ਆਪਣੀ ਵੀ ਨਿਭ ਜਾਏ। ਕੈਸੇ ਸਿੰਘ ਹੋਣਗੇ? ਬਾਜਾਂ ਵਾਲੇ ਸਤਿਗੁਰ ਨਿਕਲੇ ਨੰਗੇ ਪੈਰੀ, ਜੋੜਾ ਲਾਹ ਦਿੱਤਾ, ਜੋੜਾ ਕਿਸੇ ਪਾਸੇ, ਤੋੜਾ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਜੋੜਾ ਲਾਹ ਦਿੱਤਾ। ਭਾਈ ਦਇਆ ਸਿੰਘ ਪੁੱਛਦੇ ਨੇ, ਪਾਤਸ਼ਾਹ ਜੋੜਾ ਤੇ ਪਾ ਲਓ ਚਰਨਾਂ 'ਚ, ਜੰਗਲਾਂ ਵਿੱਚ ਦੀ ਜਾਣਾ, ਮਾਛੀਵਾੜੇ ਦੇ ਜੰਗਲ ਨੇ, ਕੀ ਪਤਾ ਕਿੰਨੇ ਕੁ ਕੰਡੇ ਕੱਚ ਕੀ ਕੁਝ ਖਿਲਰਿਆ ਹੋਊਗਾ। ਆ ਸੁਣ ਕੇ ਅੱਜ ਪਿਆਰੋ ਪੱਲੇ ਬੰਨਿਓ। ਕਲਗੀਆਂ ਵਾਲੇ ਸਤਿਗੁਰ ਕਹਿੰਦੇ ਭਾਈ ਦਇਆ ਸਿੰਘ ਜੋੜਾ ਤੇ ਪਾ ਲੈਂਦਾ, ਜ਼ਰੂਰ ਪਾ ਲੈਂਦਾ ਜੋੜਾ, ਪਰ ਜਦੋਂ ਮੈਂ ਚਮਕੌਰ ਦੀ ਗੜ੍ਹੀ ਵੱਲ ਦੇਖਦਾ, ਭਾਈ ਦਇਆ ਸਿੰਘ ਮੇਰੇ ਸਿੰਘ ਸ਼ਹੀਦ ਹੋਏ ਪਏ ਨੇ, ਕੀ ਪਤਾ ਕਿਸੇ ਦਾ ਦਮਾਲਾ ਖੁੱਲ ਕੇ ਕੇਸ ਖੁੱਲੇ ਹੋਣ, ਭਾਈ ਦਇਆ ਸਿੰਘ ਕਿਸੇ ਦੇ ਕੇਸਾਂ ਨਾਲ ਮੇਰਾ ਜੋੜਾ ਨਾ ਲੱਗ ਜਾਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਤੇ ਮੇਰਾ ਸਿੰਘਾਂ ਦੇ ਕਿਸੇ ਕੇਸਾਂ ਨਾਲ, ਦਮਾਲੇ ਨਾਲ, ਕਿਸੇ ਚੋਲੇ ਨਾਲ ਮੇਰਾ ਜੋੜਾ ਨਾ ਲੱਗ ਜਾਏ। ਇਤਨਾ ਪਿਆਰ ਕੀਤਾ ਪਿਆਰਿਓ। ਅੱਲਾ ਯਾਰ ਖਾਂ ਜੋਗੀ ਤੇ ਬਹੁਤ ਅੱਗੇ ਲੈ ਗਏ ਵਿਚਾਰ ਨੂੰ। ਜਦੋਂ ਰਾਤ ਨੂੰ ਗੜ੍ਹੀ ਵਿੱਚ ਆਏ ਨੇ, ਕਲਗੀਆਂ ਵਾਲਿਆਂ ਨੇ ਸਿੰਘਾਂ ਦੇ ਪੈਰ ਤੱਕ ਵੀ ਘੁੱਟੇ ਨੇ ਪਿਆਰਿਓ। ਅੱਲਾ ਯਾਰ ਖਾਂ ਜੋਗੀ ਨੂੰ ਪੜ੍ਹ ਕੇ ਦੇਖੋ, ਰੋਂਗਟੇ ਖੜੇ ਹੋ ਜਾਂਦੇ ਨੇ, ਮੱਥੇ ਵੀ ਚੁੰਮੇ ਨੇ ਸਿੰਘਾਂ ਦੇ। ਤੇ ਪਿਆਰਿਓ ਜੇ ਸਿੰਘਾਂ ਦੇ ਜਥੇ ਭੇਜਣ ਲੱਗੇ ਤੇ ਆਪਣੇ ਸਾਹਿਬਜ਼ਾਦੇ ਪਹਿਲਾਂ ਭੇਜੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਜੀਤ ਭੇਜਿਆ, ਜੁਝਾਰ ਭੇਜਿਆ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ, 350 ਤੋਂ ਉੱਪਰ ਫੱਟ ਲੱਗੇ ਸੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ। ਪੁੱਤਰਾਂ ਵਾਲਿਓ, ਅੱਜ ਸੋਚ ਕੇ ਜਾਇਓ, ਕਿਤੇ ਮਨ ਦੇ ਵਿੱਚ ਪੜ੍ਹਿਆ ਕਰੋ। ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਹਾਂ, ਇੱਕ ਸੀ ਅਜੀਤ,
ਇੱਕ ਸੀ ਜੁਝਾਰ,
ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ,
ਇੱਕ ਸੀ ਅਜੀਤ,
ਇੱਕ ਸੀ ਜੁਝਾਰ,
ਸਾਰੇ ਗੱਜ ਕੇ।
ਇੱਕ ਸੀ ਅਜੀਤ, ਇੱਕ ਸੀ
ਕਲਗੀ ਧਰ ਦੇ ਲਾਡ ਪਿਆਰ, ਕਲਗੀ ਧਰ ਦੇ ਲਾਡ ਪਿਆਰ,
ਕਲਗੀ ਧਰ ਦੇ ਨਾਲ ਪਿਆਰ, ਕਲਗੀ ਧਰ ਦੇ ਨਾਲ ਪਿਆਰ,
ਕਲਗੀ ਧਰ ਦੇ
ਨਾਲ ਪਿਆਰ,
ਕਲਗੀ
ਧਰ ਦੇ ਨਾਲ ਪਿਆਰ,
ਕਲਗੀ ਧਰ ਦੇ ਲਾਡ ਪਿਆਰ, ਕਲਗੀ ਧਰ ਦੇ ਲਾਡ ਪਿਆਰ,
ਕਲਗੀ ਧਰ ਦੇ ਨਾਲ ਪਿਆਰ, ਕਲਗੀ ਧਰ ਦੇ ਨਾਲ ਪਿਆਰ,
ਕਲਗੀ ਧਰ ਦੇ
ਨਾਲ ਪਿਆਰ, ਕਲਗੀ ਧਰ ਦੇ ਨਾਲ ਪਿਆਰ।
ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ। ਸਾਰੇ ਗੱਜ।
ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ।
ਕਲਗੀਧਰ ਦੇ ਲਾਡ ਪਿਆਰ, ਕਲਗੀਧਰ ਦੇ ਲਾਡ ਪਿਆਰ,
ਕਲਗੀਧਰ ਦੇ ਲਾਡ ਪਿਆਰ, ਕਲਗੀਧਰ ਦੇ ਲਾਡ ਪਿਆਰ।
ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ।
ਇੱਕ ਸੀ ਜੁਝਾਰ, ਇੱਕ ਸੀ ਅਜੀਤ, ਇੱਕ ਸੀ ਜੁਝਾਰ, ਇੱਕ ਸੀ ਅਜੀਤ।
ਗੱਜ ਕੇ।